ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਨੂੰ ਝਟਕਾ ਪਿੰਡ ਪਾਸਲਾ ਤੋਂ ਬਲੈਕ ਸੰਮਤੀ ਉਮੀਦਵਾਰ ਦੀ ਲਿਸਟ ਵਿੱਚ ਜਿਸ ਨੂੰ ਆਪਣਾ ਉਮੀਦਵਾਰ ਆਮ ਆਦਮੀ ਨੇ ਦੱਸਿਆ ਉਸਨੇ ਕਿਹਾ ਉਜ਼ਾਦ ਉਮੀਦਵਾਰ ਹਨ ਕਿਸੇ ਵੀ ਪਾਰਟੀ ਵੱਲੋਂ ਉਹ ਚੋਣ ਨਹੀਂ ਲੜ ਰਹੇ ਆਮ ਆਦਮੀ ਪਾਰਟੀ ਨੇ ਆਪਣੀ ਲਿਸਟ ਵਿੱਚ ਜਸਪਾਲ ਕੌਰ ਨੂੰ ਆਪਣਾ ਉਮੀਦਵਾਰ ਦੱਸਿਆ ਹੈ ਜਦਕਿ ਉਹਨਾਂ ਦੇ ਪਤੀ ਗੁਰਵਿੰਦਰ ਸਿੰਘ ਪੀਮਾ ਜੋ ਪਿੰਡ ਦੇ ਮੌਜੂਦਾ ਸਰਪੰਚ ਹਨ ਉਹਨਾਂ ਨੇ ਸਾਫ਼ ਤੌਰ ਤੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਹੈ ਕਿ ਉਹ ਕਿਸੇ ਵੀ ਪਾਰਟੀ ਸੱਭਲ ਦੇ ਚੋਣ ਨਹੀਂ ਲੜ ਰਹੇ ਉਹਨਾਂ ਨੇ ਆਪਣੇ ਪੇਪਰ ਆਜ਼ਾਦ ਕੈਂਡੀਡੇਟ ਦੇ ਤੌਰ ਤੇ ਦਾਖਲ ਕਰਵਾਏ ਹਨ ਅਸੀਂ ਵੀਰ ਦੀ ਜਿਹੜੇ ਪੇਪਰ ਸਬਮਿਟ ਕੀਤੇ ਆ ਆਜ਼ਾਦ ਤੌਰ ਤੇ ਕੀਤੇ ਆ ਸਾਡੇ 5 ਪਿੰਡ ਪਿੰਦੇ ਸਾਡੇ ਇਹ ਬਲਾਕ ਸੰਮਤੀ ਵਿੱਚ ਪਾਸਲਾ ਜੈਤੋਵਾਲ ਖੋਜਪੁਰ ਤਗੜਾ ਤੇ ਸਈਦਵਾਲ 50 ਪਿੰਡਾਂ ਦੀ ਸੰਗਤ ਨੇ ਬਹਿ ਕੇ ਸਾਰੀਆਂ ਮੇਰੇ ਭਰਾਵਾਂ ਨੇ ਸਲਾਹ ਕੀਤੀ ਸਾਰਿਆਂ ਨੇ ਰੈ ਲਾ ਕੇ ਸਾਨੂੰ ਖੜਿਆ ਕੀਤਾ ਜੀ ਮੈਂ ਆਪਣੀ ਵਾਈਫ ਜਸਪਾਲ ਕੌਰ ਨੂੰ ਬਲਾਕ ਸੰਮਤੀ ਲਈ ਅਸੀਂ ਲੜਾ ਰਹੇ ਆ ਜੀ ਅਸੀਂ ਸਾਰੇ ਜਿੰਨੇ ਮੇਰੇ ਭਰਾਵਾਂ ਦਾ ਕਹਿਣਾ ਸਾਰਿਆਂ ਦਾ ਮੰਨ ਕੇ ਇਹ ਚੋਣ ਲੜਨ ਲਈ ਤਿਆਰ ਹੋਏ ਆ ਅਸੀਂ ਕਿਸੇ ਵੀ ਪਾਰਟੀ ਵੱਲੋਂ ਚੋਣ ਨਹੀਂ ਲੜ ਰਹੇ ਅਸੀਂ ਆਜ਼ਾਦ ਚੋਣ ਲੜ ਰਹੇ ਆ ਕਿਸੇ ਵੀ ਪਾਰਟੀ ਦਾ ਸਾਡੇ ਲਈ ਸਾਰੀਆਂ ਪਾਰਟੀਆਂ ਸਤਿਕਾਰਯੋਗ ਆ ਸਾਡਾ ਵੀ ਸਾਰੇ ਸਤਿਕਾਰ ਕਰਦੇ ਅਸੀਂ ਸਾਰੀਆਂ ਪਾਰਟੀਆਂ ਵਾਲਿਆਂ ਲੀਡਰਾਂ ਦਾ ਕਰਦੇ ਆ ਇਸ ਲਈ ਅਸੀਂ ਜਿਹੜਾ ਇਹ ਚੋਣ ਆ ਆਜ਼ਾਦ ਤੌਰ ਤੇ ਲੜ ਰਹੇ ਹਾਂ ਇੱਕ ਲਿਸਟ ਜਾਰੀ ਹੋਈ ਆ ਉਹਦੇ ਵਿੱਚ ਨਾਮ ਵੀ ਆਇਆ ਹੈਗਾ ਜਿਸ ਪਾਲਤਵਾਰ ਹੋਣਾਗਾ ਦੇਖੋ ਜੀ ਮੈਂ ਕਿਸੇ ਨੂੰ ਕੋਈ ਨਾਂ ਨਹੀਂ ਦਿੱਤਾ ਅਸੀਂ ਪੇਪਰ ਭਰੇ ਆਜ਼ਾਦ ਤੌਰ ਤੇ ਸਾਡੇ ਪੇਪਰ ਚੈੱਕ ਕਰ ਲਓ ਤੇ ਅਸੀਂ ਕਿਸੇ ਨੂੰ ਕੋਈ ਨਾਂ ਨਹੀਂ ਦਿੱਤਾ ਵੇ ਨਾ ਅਸੀਂ ਕਿਸੇ ਨੂੰ ਕਿਹਾ ਵੀ ਅਸੀਂ ਤੁਹਾਡੀ ਪਾਰਟੀ ਵੱਲੋਂ ਖੜਨਾ ਅਸੀਂ ਕਿਸੇ ਨਾਲ ਕੋਈ ਕਮਿਟਮੈਂਟ ਨਹੀਂ ਕੀਤੀ ਸਰਬਸੰਤੀ ਹੋਣ ਦੇ ਵੀ ਅਸਾਰ ਹੈਗੇ ਹੋ ਸਕਦਾ ਜੀ ਸਰਬਸੰਤੀ ਹੋ ਜਵੇ ਜੇ ਸਾਰੇ ਭਰਾਵਾਂ ਨੇ ਰਲ ਕੇ ਸਾਨੂੰ ਸਹਿਯੋਗ ਦਿੱਤਾ ਤਾਂ ਚਾਂਸ ਤਾਂ ਹੈ ਬਾਕੀ ਪਤਾ ਨਹੀਂ ਹੁੰਦਾ ਜੀ ਅੱਜ ਦਾ ਦਿਨ ਹੈਗਾ ਸ਼ਾਮ ਤੱਕ ਪੱਕਾ ਪਤਾ ਲੱਗ ਜਾਊ ਕੀ ਹੁੰਦਾ ਜੀ ਹਲੇ ਫਿਲਹਾਲ ਇੱਕ ਹੀ ਕੈਂਡੀਡੇਟ ਆਇਆ ਜੀ ਨਹੀਂ ਇੱਕ ਸਿੱਧਵਾਲ ਤੋਂ ਬੀਬੀ ਖੜੀ ਆ ਜੀ ਉਹ ਬਹੁਜਨ ਸਵਾਜ ਪਾਰਟੀ ਵਾਲਿਆਂ ਨੇ ਸੁਣਿਆ ਮਤਲਬ ਪੇਪਰ ਹਲੇ ਨਹੀਂ ਉਹਨੇ ਵੀ ਨਹੀਂ ਜਮਾ ਕਰਾਏ ਹੋ ਸਕਦਾ ਉਹ ਅੱਜ ਪੇਪਰ ਜਮਾ ਕਰਾਉਣ ਜੀ ਸਰ ਸਮਝਦੇ ਆਸਾਰ ਲੱਗਦੇ ਆ ਜੀ ਜਿਵੇਂ ਸਾਰੀਆਂ ਪਾਰਟੀਆਂ ਦਾ ਦੇ ਨਾਲ ਖੜੀਆਂ ਐ ਇਸ ਵਕਤ ਅਸੀਂ ਦੇਖਦੇ ਪਏ ਆ ਜਿੱਦਾਂ ਪਾਰਟੀਆਂ ਦਾ ਸਹਿਯੋਗ ਆ ਉਮੀਦ ਬੜੀ ਆ ਜੀ ਹੋ ਸਕਦਾ ਹੋ ਜਾਏ ਹਾਂਜੀ ਬਾ ਵਾਈ ਗੁਰਪਤ